ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਸੌ ਚੁਹੱਤਰ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਬਾਪੂ ਸੂਰਤ ਸਿੰਘ ਖਾਲਸਾ ਨੇ ਬਾਦਲ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜ਼ਬਰੀ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਪਾਣੀ ਪੀਣਾ ਵੀ ਛੱਡ ਦੇਣਗੇ। ਪਰ ਸਰਕਾਰ ਵੱਲੋਂ ਅੱਜ ਦੇਰ ਰਾਤ ਬਾਪੂ ਸੂਰਤ ਸਿੰਘ ਖਾਲਸਾ ਦੀ ਹਾਲਤ ਵਿਗੜੀ ਦੇਖ ਉਹਨਾਂ ਨੂੰ ਜ਼ਬਰੀ ਚੁੱਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਿੰਘਾਂ ਵੱਲੋਂ ਬਾਪੂ ਸੂਰਤ ਸਿੰਘ ਖਾਲਸਾ ਦੇ ਘਰ ਮੋਰਚੇ ਲਾ ਕੇ ਗੇਟ ਬੰਦ ਕਰ ਦਿੱਤੇ ਗਏ, ਜਿੱਥੇ ਸਿੰਘਾਂ ਵੱਲੋਂ ਪ੍ਰਸ਼ਾਸਨ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਲੁਧਿਆਣਾ ਦੇ ਸਿਵਲ ਹਸਪਤਾਲ ਤੋਂ ਡਾਕਟਰ ਗੁਰਮੀਤ ਸਿੰਘ ਵੀ ਆਪਣੀ ਟੀਮ ਸਮੇਤ ਬਾਪੂ ਜੀ ਦੇ ਚੈੱਕਅਪ ਕਰਨ ਲਈ ਪਹੁੰਚੇ, ਪਰ ਸਿੰਘਾਂ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ। ਉੱਥੇ ਹੀ ਡਾਕਟਰ ਗੁਰਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਬਾਪੂ ਸੂਰਤ ਸਿੰਘ ਖਾਲਸਾ ਦੇ ਚੈੱਕਅਪ ਲਈ ਆਏ ਹਾਂ, ਨਾ ਕਿ ਉਹਨਾਂ ਨੂੰ ਜ਼ਬਰੀ ਚੁੱਕਣ ਲਈ।
ਮੈਂ doctor Gurmeet Singh, medical specialist, civil hospital Ludhiana. Actually ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਅ, ਇੱਥੇ ਭੇਜਿਆ ਗਿਆ ਹੈਗਾ ਅ, ਇਹਨਾਂ ਦੀ ਚੈੱਕਅਪ ਕਰਨ ਵਾਸਤੇ। ਬਾਪੂ ਸੂਰਤ ਸਿੰਘ ਖਾਲਸਾ ਜੀ, ਜਿਵੇਂ ਤੁਸੀਂ ਜਾਣਦੇ ਆ ਵੀ ਪਹਿਲਾਂ ਵੀ ਅ, ਆਪਣਾ ਭੁੱਖ ਹੜਤਾਲ ਦੇ ਉੱਤੇ ਹੈਗੇ, ਤੇ ਉਹਨਾਂ ਨੂੰ ਸਿਰਫ ਚੈੱਕ ਚੈੱਕਅਪ ਕਰਨ ਵਾਸਤੇ ਅਸੀਂ ਮਤਲਬ ਆਏ ਹੈਗੇ ਆ। ਤੇ
ਬਕਾਇਦਾ ਜੀ ਐਂਬੂਲੈਂਸ ਆਈ ਹੈ ਇੱਥੇ ਕਿ ਚੱਕਣ ਵਾਸਤੇ ਆਏ ਬਾਪੂ ਜੀ?
ਹਾਂਜੀ ਹਾਂਜੀ ਬਕਾਇਦਾ ਐਂਬੂਲੈਂਸ। ਹਾਂਜੀ, ਨਹੀਂ ਨਹੀਂ, ਚੱਕਣ ਵਾਸਤੇ ਕੋਈ ਨਹੀਂ, ਬਿਲਕੁਲ ਉਹਨਾਂ ਨੂੰ ਸਿਰਫ ਚੈੱਕਅਪ ਕਰਨ ਵਾਸਤੇ, ਉਹਨਾਂ ਦੀ ਕੰਡੀਸ਼ਨ ਦੇਖਣ ਵਾਸਤੇ।
ਹਾਂਜੀ।
ਕਾਫੀ ਦੇਰ ਹੋ ਗਿਆ ਜੀ, ਬਹੁਤ ਚਿਰ ਪਹਿਲਾਂ ਇਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਸੀਗੇ, ਉਦੋਂ ਇਹਨਾਂ ਨੂੰ ਐਗਜ਼ਾਮਿਨ ਕੀਤਾ ਸੀਗਾ।
ਜੇ ਬਾਪੂ ਜੀ ਦੀ ਕੰਡੀਸ਼ਨ ਕ੍ਰਿਟੀਕਲ ਹੁੰਦੀ ਆ ਜਾਂ ਤੁਸੀਂ ਚੈੱਕਅਪ ਤੋਂ ਬਾਅਦ, ਐਗਜ਼ਾਮ ਤੋਂ ਬਾਅਦ ਤੁਸੀਂ ਸਮਝਦੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਕੀ ਹਦਾਇਤਾਂ ਨੇ ਜੀ ਉਸ ਤੋਂ ਬਾਅਦ ਕੀ ਕੀਤਾ?
ਉਸ ਤੋਂ ਬਾਅਦ ਜੋ ਵੀ ਮਤਲਬ ਅਸੀਂ ਟਰੀਟਮੈਂਟ ਕਰ ਸਕਦੇ ਉਹ ਕਰਾਂਗੇ, ਕੋਸ਼ਿਸ਼ ਕਰਾਂਗੇ।
ਇੱਥੇ ਤੁਹਾਨੂੰ ਦੱਸ ਦਈਏ ਕਿ ਪਿਛਲੀ ਵਾਰ ਵੀ ਪ੍ਰਸ਼ਾਸਨ ਵੱਲੋਂ ਕੁਝ ਅਜਿਹੇ ਹੀ ਦਾਅਵੇ ਕੀਤੇ ਗਏ ਸਨ, ਪਰ ਬਾਅਦ ਵਿੱਚ ਪ੍ਰਸ਼ਾਸਨ ਨੇ ਉਹਨਾਂ ਨੂੰ ਜ਼ਬਰੀ ਚੁੱਕ ਕੇ ਹਸਪਤਾਲ ਦਾਖਲ ਕਰਵਾ ਦਿੱਤਾ। ਪਰ ਇਸ ਵਾਰ ਸਿੰਘਾਂ ਵੱਲੋਂ ਪ੍ਰਸ਼ਾਸਨ ਦੇ ਦਾਅਵਿਆਂ ਤੇ ਯਕੀਨ ਨਾ ਕਰਦੇ ਹੋਏ ਕੜਾ ਫੈਸਲਾ ਲਿਆ ਗਿਆ। ਉੱਥੇ ਹੀ ਸੁਖਜੀਤ ਸਿੰਘ ਖੋਸੇ ਵੀ ਬਾਪੂ ਜੀ ਦੀ ਹਮਾਇਤ ਲਈ ਆਪਣਾ ਜੱਥਾ ਲੈ ਕੇ ਪਿੰਡ ਹਸਨਪੁਰ ਉਹਨਾਂ ਦੇ ਘਰ ਪੁੱਜੇ। ਸੁਖਜੀਤ ਸਿੰਘ ਖੋਸੇ ਨੇ ਕਿਹਾ ਹੈ ਕਿ ਅੱਜ ਪੰਜਾਬ ਸਰਕਾਰ ਦੀ ਕੋਈ ਵੀ ਚਲਾਕੀ ਚੱਲਣ ਨਹੀਂ ਦਿੱਤੀ ਜਾਵੇਗੀ, ਹੁਣ ਸਾਨੂੰ ਸ਼ਹੀਦੀਆਂ ਦੇਣ ਦੀ ਲੋੜ ਹੈ।
ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਜੀਤ ਸਿੰਘ ਖੋਸੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ। ਅਫਸੋਸ ਨਾਲ ਸਾਨੂੰ ਕਹਿਣਾ ਪੈ ਰਿਹਾ ਵੀ ਜਿਹੜੀ ਪੰਜਾਬ ਸਰਕਾਰ ਛੇ ਮਹੀਨੇ ਤੋਂ ਸੁੱਤੀ ਪਈ ਸੀ, ਬਾਪੂ ਜੀ ਸ਼ਹੀਦੀ ਵੱਲ ਨੂੰ ਵਧ ਰਹੇ ਨੇ ਤੇ ਇਹਨਾਂ ਦੀ ਜਾਗ ਖੁੱਲਦੀ ਆ ਤੇ ਇਹ ਉਹਨਾਂ ਨੂੰ ਟੌਰਚਰ ਕਰਨ ਵਾਸਤੇ ਚੁੱਕ ਕੇ ਲੈ ਜਾਂਦੇ ਨੇ। ਵਾਰ-ਵਾਰ ਇਹ ਹੁੰਦਾ ਰਿਹਾ। ਹਸਪਤਾਲ 'ਚ ਜਾ ਕੇ ਮਾਨਸਿਕ ਤੌਰ ਤੇ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ, ਨਜ਼ਰਬੰਦ ਕਰ ਲਿਆ ਜਾਂਦਾ, ਜਬਰੀ ਖੁਰਾਕ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੀ ਗੱਲ ਕਰਨ ਦੇ ਨਾਲ ਬਾਪੂ ਨੇ ਬਚਣਾ, ਉਹ ਕਰਨ ਵੱਲ ਇਹਨਾਂ ਦਾ ਧਿਆਨ ਨਹੀਂ ਤੇ ਇਹ ਜਬਰੀ ਚੁੱਕ ਕੇ ਧੱਕੇ ਨਾਲ ਉਹਨਾਂ ਨੂੰ ਮੈਡੀਸਨ ਦੇ ਕੇ, ਖੁਰਾਕ ਦੇ ਕੇ ਬਚਾਉਣਾ ਚਾਹੁੰਦੇ ਨੇ। ਹੁਣ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਘਿਨਾਉਣੀਆਂ ਹਰਕਤਾਂ ਤੇ ਕਿਉਂ ਜਾ ਰਹੇ ਹਾਂ। ਹਰ ਇੱਕ ਦਾ ਹੱਕ ਹੈ।
ਪ੍ਰੋਟੈਸਟ ਕਰਨਾ, ਚਾਹੇ ਉਹ ਭੁੱਖ ਹੜਤਾਲ ਹੋਵੇ, ਚਾਹੇ ਉਹ ਧਰਨਾ ਹੋਵੇ, ਲੋਕਤੰਤਰ ਦੇਸ਼ ਹੈ। ਪਰ ਬਾਪੂ ਜੀ ਨੇ ਕੋਈ ਆਪਣੇ ਨਿੱਜੀ ਮਫਾਦਾਂ ਵਾਸਤੇ ਕਰਦਾ, ਕੋਈ ਕਾਹਦੇ ਵਾਸਤੇ ਕਰਦਾ, ਪਰ ਬਾਪੂ ਜੀ ਨੇ ਉਹਨਾਂ ਸੂਰਬੀਰ ਯੋਧਿਆਂ ਵਾਸਤੇ ਭੁੱਖ ਹੜਤਾਲ, ਮਰਨ ਵਰਤ ਆਰੰਭਿਆ ਸੀ ਕਿ ਇਹਨਾਂ ਨੂੰ ਛੱਡ ਦਿੱਤਾ ਜਾਵੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ। ਪੰਜਾਬ ਸਰਕਾਰ ਬਾਰੇ ਕੀ ਕਹਿਣਾ, ਮੈਂ ਤਾਂ ਕਹੀ ਜਾਂਦਾ ਪੰਜਾਬ ਸਰਕਾਰ ਤੇ ਬਿਲਕੁਲ ਕਿਹੜੀ ਸਰਕਾਰ ਦੀ ਗੱਲ ਕਰਦੇ, ਸਰਕਾਰ ਤੇ ਹੈ ਹੀ ਨਹੀਂ। ਜੇ ਸਰਕਾਰ ਹੁੰਦੀ ਤੇ ਆਹ ਦਿਨ ਨਾ ਦੇਖਣੇ ਪੈਂਦੇ। ਸਰਕਾਰ ਨਹੀਂ ਹੈ, ਲੋਕਤੰਤਰ ਨਹੀਂ ਹੈ, ਡਿਕਟੇਟਰਸ਼ਿਪ ਆ, ਤਾਨਾਸ਼ਾਹੀ ਰਾਜ ਆ ਇੱਥੇ, ਲੋਕਤੰਤਰ ਨਾਂ ਦੀ ਕੋਈ ਗੱਲ ਨਹੀਂ। ਲੋਕਤੰਤਰ ਹਾਏ ਹਾਏ, ਲੋਕਤੰਤਰ ਹਾਏ ਹਾਏ, ਲੋਕਤੰਤਰ ਹਾਏ ਹਾਏ, ਲੋਕ ਰਾਜ ਮੁਰਦਾਬਾਦ, ਲੋਕ ਰਾਜ ਮੁਰਦਾਬਾਦ। ਬਾਪੂ ਸੂਰਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਪੂ ਸੂਰਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।